ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਸਵੇਰੇ ਸਵੇਰੇ ਮੈਂ ਤੁਹਾਡੇ ਨਾਲ vlog ਸ਼ੇਅਰ ਕਰਨ ਲੱਗੀ। ਇੱਥੇ ਮੈਂ ਬਣਾਉਣ ਲੱਗੀ ਹਾਂ ਗੁੜ ਦੀ ਚਾਹ ਤੇ ਪਾਣੀ ਪਾ ਲਿਆ ਜਿੰਨਾ ਸਾਨੂੰ ਚਾਹੀਦਾ। ਤੇ ਹੁਣ ਪਾ ਦੇਣਾ ਗੁੜ। ਗੁੜ ਨਾ ਥੋੜ੍ਹਾ ਕੁੱਟ ਕੇ ਪਾਣਾ। ਕਈ ਕਹਿੰਦੇ ਸਾਡੀ ਚਾਹ ਫਟ ਜਾਂਦੀ ਹੈ, ਵੀ ਗੁੜ ਦੀ ਚਾਹ ਜੀ ਸਾਡੀ ਫਟ ਜਾਂਦੀ ਹੈ। ਇਸ ਤਰ੍ਹਾਂ ਬਣਾਉਣ ਨਾਲ ਜਿਹੜੀ ਬਿਲਕੁਲ ਚਾਹ ਫਟਦੀ ਨਹੀਂ ਹੈਗੀ। ਹੁਣ ਤੁਸੀਂ ਗੁੜ ਪਾ ਲੈਣਾ ਜਿੰਨਾ ਕੁ ਤੁਹਾਨੂੰ ਮਿੱਠਾ ਪਸੰਦ ਹੈ। ਤੇ ਆਹ ਪਾਤੀ ਪੱਤੀ। ਪਹਿਲਾਂ ਮੈਂ ਮਸਾਲਾ ਪਾਇਆ ਸੀਗਾ, ਸੌਂਫ, ਜਵੈਣ, ਇਲਾਇਚੀਆਂ ਜੋ ਵੀ ਪੀਸ ਕੇ ਰੱਖੇ ਹੋਏ ਵਿੱਚ ਹੀ, ਦਾਲਚੀਨੀ ਵਗੈਰਾ। ਤੇ ਇੱਧਰ ਰੱਖਤਾ ਦੁੱਧ, ਨਾਲ ਨਾਲ ਦੁੱਧ ਉਬਲ ਜੂਗਾ। ਦੁੱਧ ਜਿਹੜਾ ਅਸੀਂ ਸਿੱਧਾ ਨਹੀਂ ਪਾਣਾ ਹੈਗਾ ਚਾਹ ਦੇ ਵਿੱਚ। ਹੁਣ ਮੈਂ 2 ਮਿੰਟ ਲਈ ਢੱਕ ਕੇ ਰੱਖ ਦਿੱਤੀ ਤਾਂ ਕਿ ਚੰਗੀ ਤਰ੍ਹਾਂ ਰਿੱਝ ਜਾਵੇ ਚਾਹ ਤੇ ਜਿਹੜਾ ਮਸਾਲਾ ਵਗੈਰਾ ਪਾਇਆ ਉਹਦਾ ਵੀ ਵਿੱਚ ਅਸਰ ਆ ਜਾਵੇ। ਆਹ ਦੇਖੋ, ਹਜੇ ਗੁੜ ਨਾ ਪਿਘਲਿਆ ਨਹੀਂ ਹੈਗਾ। ਇਸ ਤਰ੍ਹਾਂ ਬਣਾਉਣ ਨਾਲ ਜਿਹੜੀ ਬਿਲਕੁਲ ਨਹੀਂ ਚਾਹ ਫਟਦੀ। ਕਈ ਤਾਂ ਵੈਸੇ ਅੱਜ ਕੱਲ੍ਹ ਇੱਦਾਂ ਦੇ ਗੁੜ ਆਉਂਦੇ ਆ, ਤਕਰੀਬਨ ਜਿਹੜੀ ਖੰਡ ਹੈ ਨਾ ਮਿਕਸ ਹੁੰਦੀ ਉਹਨਾਂ ਦੇ ਵਿੱਚ, ਤੇ ਚਾਹ ਨਹੀਂ ਫਟਦੀ ਹੈਗੀ। ਜਿਹੜਾ ਪਿਓਰ ਗੁੜ ਹੁੰਦਾ ਤੇ ਉਹਦੇ ਨਾਲ ਚਾਹ ਜੇ ਸਿੱਧਾ ਦੁੱਧ ਪਾਓ ਨਾ, ਫਟ ਜਾਂਦੀ ਜਾਂ ਨੀਚੇ ਲੱਗ ਜਾਂਦੀ, ਫਿਰ ਉਹ ਟੇਸਟ ਜਿਹਾ ਨਹੀਂ ਆਉਂਦਾ। ਇਸ ਤਰ੍ਹਾਂ ਬਣਾਉਣ ਨਾਲ ਨਹੀਂ ਫਟਣੀ ਹੈਗੀ ਚਾਹ। ਇੱਧਰ ਆਪਣਾ ਦੁੱਧ ਵੀ ਗਰਮ ਹੋ ਰਿਹਾ, ਚੰਗੀ ਤਰ੍ਹਾਂ ਇਹਨੂੰ ਉਬਾਲੀ ਆ ਜਾਵੇ ਫਿਰ ਪਾਣਾ। ਜੇ ਅਦਰਕ ਪਾਣਾ ਉਹ ਵੀ ਪਾ ਸਕਦੇ, ਪਰ ਮੈਂ ਹੁਣ ਨਾ ਥੋੜ੍ਹਾ ਮੌਸਮ ਚੇਂਜ ਹੋ ਗਿਆ, ਹੁਣ ਨਹੀਂ ਅਦਰਕ ਪਾਉਂਦੀ ਹੈਗੀ। ਕੱਲ੍ਹ ਦੀ ਜਮੀ ਗਰਮੀ ਜਿਹੀ ਹੋਈ ਪਈ ਹੈ ਬੱਦਲ ਦੇ ਨਾਲ। ਚਾਹ ਆਪਣੀ ਐਨ ਚੰਗੀ ਤਰ੍ਹਾਂ ਕੜ੍ਹ ਗਈ ਤੇ ਇੱਧਰ ਦੁੱਧ ਵੀ ਉਬਲ ਗਿਆ। ਹੁਣ ਦੁੱਧ ਇਹਦੇ ਵਿੱਚ ਪਾ ਦੇਣਾ ਤੇ ਚਾਹ ਨੂੰ ਸਾਡੀ ਨੂੰ ਉਬਾਲੀ ਆ ਗਈ। ਆਹ ਦੇਖੋ, ਬਿਲਕੁਲ ਨਹੀਂ ਜਿਹੜੀ ਫਟੀ ਚਾਹ ਆਪਣੀ। ਗੈਸ ਕਰ ਦੇਣਾ ਬੰਦ ਹੁਣ।
ਆਹ ਲਓ, ਚਾਹ ਆਪਣੀ ਜਿਹੜੀ ਵਧੀਆ ਬਣ ਕੇ ਤਿਆਰ ਹੋਈ। ਗੁੜ ਦੀ ਚਾਹ ਬਣ ਕੇ ਆਪਣੀ ਤਿਆਰ ਹੈ ਤੇ ਤੁਸੀਂ ਵੀ ਜ਼ਰੂਰ ਦੱਸਿਓ ਤੁਹਾਨੂੰ ਕਿਸ ਤਰ੍ਹਾਂ ਲੱਗਿਆ ਇਹ ਮੇਰਾ ਚਾਹ ਬਣਾਉਣ ਦਾ ਤਰੀਕਾ। ਤੇ ਮੇਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਹਮੇਸ਼ਾ ਆਪ ਨੂੰ ਚੜ੍ਹਦੀ ਕਲਾ ਬਖਸ਼ੇ ਔਰ ਤੰਦਰੁਸਤੀਆਂ ਬਖਸ਼ੇ। ਸਾਰੇ ਆਪਣੇ ਆਪਣੇ ਘਰਾਂ 'ਚ ਹਮੇਸ਼ਾ ਹੀ ਖੁਸ਼ ਰਹਿਣ। ਵੀਡੀਓ ਨੂੰ ਫੁੱਲ ਵਾਚ ਕਰਨਾ, ਪਸੰਦ ਆਂਦੀ ਤਾਂ ਅੱਗੇ ਸ਼ੇਅਰ ਵੀ ਕਰ ਦੇਣਾ, ਲਾਈਕ ਜ਼ਰੂਰ ਕਰ ਦੇਣਾ।